ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਇੰਡੀਆ ਨਿਊਜ਼। ਭਾਰਤੀ ਜੀਵਨ ਬੀਮਾ ਨਿਗਮ ਬਟਾਲਾ ਯੂਨਿਟ ਦੋ ਨੇ ਅਠਾਹਠ ਸਾਲ ਪੂਰੇ ਹੋਣ ਤੇ ਬ੍ਰਾਂਚ ਵਿੱਚ ਕੇਕ ਕੱਟ ਕੇ ਏਜੰਟ ਦਿਵਸ ਮਨਾਇਆ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਭਾਰਤੀ ਜੀਵਨ ਬੀਮਾ ਨਿਗਮ ਯੂਨਿਟ ਬਟਾਲਾ ਦੋ ਨੇ ਅਠਾਹਠ ਸਾਲ ਪੂਰੇ ਹੋਣ ਤੇ ਬ੍ਰਾਂਚ ਵਿੱਚ ਕੇਕ ਕੱਟ ਕੇ ਏਜੰਟ ਦਿਵਸ ਮਨਾਇਆ ਅਤੇ ਇਸ ਮੌਕੇ L I C ਦੇ ਵਿਕਾਸ ਅਧਿਕਾਰੀ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ
ਨਰਿੰਦਰ। ਸਤਿਕਾਰਯੋਗ ਬ੍ਰਾਂਚ ਮੈਨੇਜਰ ਸਾਹਿਬ, ਅਸਿਸਟੈਂਟ ਬ੍ਰਾਂਚ ਮੈਨੇਜਰ ਸੁਰਿੰਦਰ ਸਾਹਿਬ, ਦਰਸ਼ਨ ਭਗਤ ਜੀ, ਅਮਰਦੀਪ ਜੀ ਤੇ ਮੇਰੇ ਏਜੰਟ ਸਾਥੀਓ, ਅੱਜ ਦਾ ਜਿਹੜਾ ਇਹ ਵਿਸ਼ੇਸ਼ ਦਿਨ ਹੈ, ਜਿਹਨੂੰ ਆਪਾਂ ਏਜੰਟ ਦਿਵਸ ਦੇ ਤੌਰ ਤੇ ਮਨਾ ਰਹੇ ਹਾਂ, ਉਸ ਦਿਨ ਦੀ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ। ਤੇ ਇਸ ਇਹ ਦਿਨ ਕਿਉਂਕਿ ਏਜੰਟ ਸਾਥੀਆਂ ਨਾਲ ਸੰਬੰਧ ਰੱਖਦਾ ਹੈ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਕੀਤੀ ਘਾਲਣਾ ਵਾ, ਉਹਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ ਕਿ ਜਿੰਨੇ ਸਾਥੀ ਵੀ ਇੱਥੇ ਇਕੱਠੇ ਨੇ, ਉਹਨਾਂ ਨੂੰ ਮੈਂ ਇਹੋ ਰਿਕੁਐਸਟ ਕਰਦਾ ਕਿ ਆਪਾਂ ਜਿਹੜਾ ਬੀਮੇ ਦਾ ਕੰਮ, ਜਿਹੜਾ ਬੀਮੇ ਦਾ ਕਿੱਤਾ ਚੁਣਿਆ ਵਾ, ਕਿ ਇਸ ਕੰਮ ਨੂੰ ਤਗੜੇ ਹੋ ਕੇ ਜਿਹੜਾ ਵਾ ਉਹਨੂੰ ਕੀਤਾ ਜਾਵੇ ਤੇ ਸਿੰਸੈਰਿਟੀ ਨਾਲ ਕੀਤਾ ਜਾਵੇ, ਕਿਉਂਕਿ ਤੁਹਾਡੇ ਵਿੱਚ ਖੜੇ ਸਾਥੀ, ਚਾਹੇ ਉਹ ਕਾਮਰੇਡ ਜੀ ਨੇ, ਚੀਮਾ ਜੀ ਨੇ, ਜਾਂ ਕਿਉਂਕਿ ਇਹਨਾਂ ਦਾ ਮੈਂ ਤਾਂ ਨਾਂ ਲੈ ਰਿਹਾ ਕਿ ਪਿਛਲੇ ਲਗਭਗ ਪੈਂਤੀ ਸਾਲ ਤੋਂ, ਅਠੱਤੀ ਸਾਲ ਤੋਂ L I C ਨਾਲ ਜੁੜੇ ਨੇ ਤੇ ਉਦੋਂ ਤੋਂ ਲਗਾਤਾਰ ਅੱਜ ਤੱਕ ਵਧੀਆ ਕੰਮ ਕਰ ਰਹੇ ਨੇ। ਤੇ L I C ਜੋ ਵੀ ਇੱਕ ਬੈਨੀਫਿਟ L I C ਦਿੰਦੀ ਹੈ ਏਜੰਟ ਨੂੰ ਵੱਧ ਤੋਂ ਵੱਧ, ਕਿ ਉਹ ਕਲੱਬ ਮੈਂਬਰ ਬਣਦਾ, ਉਹਨੂੰ scooter, motorcycle, car, office allowance ਜਾਂ ਹੋਰ ਬੈਨੀਫਿਟ ਜਿਹੜੇ ਦਿੰਦੀ ਹੈ, ਉਹ ਇਹ ਪਿਛਲੇ ਕਈਆਂ ਸਾਲਾਂ ਤੋਂ ਲਗਾਤਾਰ ਲੈ ਰਹੇ ਨੇ। ਤੇ ਉਹਦੇ ਤੋਂ ਇਲਾਵਾ ਸੁਖਬੀਰ ਜੀ ਨੇ, ਸਰਵਣ ਸਿੰਘ ਹੋਰੀ ਹੈ, ਸਰ ਸੁਖਵਿੰਦਰ ਸਿੰਘ ਹੈ, ਤੇ ਇਹ ਸਾਥੀ ਨੇ ਜਿਨ੍ਹਾਂ ਨੇ ਨਵੇਂ ਰਸਤੇ ਸਾਨੂੰ ਵਿਖਾਏ ਇਸ ਬ੍ਰਾਂਚ ਨੂੰ, ਪਿਛਲੇ ਕਈਆਂ ਸਾਲਾਂ ਤੋਂ ਲਗਾਤਾਰ ਐਮ ਡੀ ਆਰ ਡੀ ਬਣਦੇ ਪਏ ਨੇ। ਤੇ ਮੇਰੀ ਬੇਨਤੀ ਹੈ ਕਿ ਜਿੰਨਾ
ਰਜਿੰਦਰ ਸਿੰਘ ਬਾਜਵਾ ਤੋਂ ਬਾਅਦ ਬ੍ਰਾਂਚ ਮੈਨੇਜਰ ਰਾਕੇਸ਼ ਚੌਧਰੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਕਿਹਾ ਕਿ
L I C के अड़सठवें वार्षिक वर्षगांठ पे आप सभी का स्वागत है और बहुत बहुत धन्यवाद है कि आप इस समारोह में शामिल हुए। आज का दिन जैसे पाँच सितंबर है, पाँच सितंबर अपन गुरु दिवस के रूप में मनाते हैं, साथ ही L I C के अंदर अपन एजेंट डे के रूप में मनाते हैं। तो इसी ओकेजन पे एक छोटा सा फंक्शन रखा गया था, जिसमें आप सभी आए, उसके लिए आपको बहुत बहुत धन्यवाद। साथ ही साथियों, जहाँ तक L I C संस्था की बात है, L I C आप सभी को पता है बहुत बड़ी संस्था है। पिछले सत्तर पैंसठ सत्तर साल का सफ़र है, एकदम पाँच सौ करोड़ से आज पचपन लाख करोड़ तक पहुंच गई है ये संस्था। और हमारे जो इसमें सबसे बड़ी स्ट्रेंथ है, वो होता है एजेंट, जिनकी स्ट्रेंथ हमारी लगभग बारह लाख ऑल ओवर इंडिया है। तो जो इस संस्था को मजबूती देता है, जो इस संस्था के स्तंभ है, इस संस्था की शुरुआत एजेंट से होती है, ख़त्म आके ऑफिस में होती है। तो आप सभी जो फील्ड वर्कर्स हैं, आपके काम के ऊपर इस संस्था की डिपेंडेंस है। आप जैसा काम करेंगे, वैसी संस्था।
ਇਸ ਤੋਂ ਬਾਅਦ ਬ੍ਰਾਂਚ ਮੈਨੇਜਰ ਰਕੇਸ਼ ਚੌਧਰੀ ਨੇ ਬ੍ਰਾਂਚ ਵਿੱਚ ਵਧੀਆ ਕਾਰਜਕਾਰੀ ਕਰਨ ਵਾਲੇ ਏਜੰਟ ਸਾਥੀਆਂ ਨੂੰ ਸਨਮਾਨਿਤ ਕੀਤਾ।
ਅੱਜ ਦੇ ਦੋ ਸ਼ਬਦ ਜਿੱਦਾਂ ਕਿ ਤੁਹਾਡੇ ਚੇਲੇ ਬਣ ਕੇ ਕਹਿ ਰਹੇ ਸਾਰਾ। ਫੋਟੋ ਖਿੱਚੋ ਵੀ। Thank you. ਹੁਣ ਸਾਡੇ ਕੋਲ ਹੋਰ ਸੀਆ ਦੇ ਮੌਜੂਦ ਨੇ ਸਰਦਾਰ।